ਕਬੂਤਰ ਦਾ ਕਰਾਉਣੇ ਆ ਤੁਹਾਨੂੰ ਸ਼ੌਂਕ ਭਰਾ ਦੇ। ਇਹ ਕਿਹੜਿਆਂ ਚੋਂ ਬਾਈ ਘੋੜੇ?
ਇਹ ਬਾਈ ਪੰਨੂ ਵਾਲੇ ਲਾ ਵਾਲੇ ਲਾਲਾ, ਜੱਸੋਵਾਲ ਲਾਲਾ, ਇਹ ਇੱਕ ਚੀਜ਼ ਹੀ ਆ।
ਹਾਂ। ਠੀਕ ਆ।
ਇਹ ਬਾਈ ਗੁਰਮੀਤ ਨੇ ਆਪਣਾ ਗਿਫਟ ਕੀਤਾ।
ਅੱਛਾ, ਤੇਰਾ ਉਸਤਾਦ ਵੀ ਆ ਬਾਈ ਹਨਾ?
ਉਸਤਾਦ ਵੀ ਆਪਣਾ ਗੁਰਮੀਤ ਲਾਲ ਬਾਈ।
ਠੀਕ ਆ।
ਬਾਪੂ ਮੈਡ ਲਾਲ ਬਾਈ।
ਠੀਕ ਆ।
ਹਾਂ, ਉਹਨੇ ਆਪਾਂ ਨੂੰ ਗਿਫਟ ਕੀਤਾ ਹੈ ਵੱਡਾ ਕਬੂਤਰ ਆਪਣਾ।
ਠੀਕ ਆ।
ਜੱਸੋਵਾਲ ਜਿਹੜੇ ਵੱਜਦੇ ਆ ਉਹਨਾਂ ਚੋਂ।
ਠੀਕ ਆ, ਠੀਕ ਆ।
ਹਾਂ।
ਕਾਲਾ ਚੀਨਾ ਹੈ।
ਹਾਂ, ਬਹੁਤ ਚੰਗਾ ਰਿਜ਼ਲਟ ਹੈ ਇਹਨਾਂ ਦੇ ਵੀ। ਆਪਾਂ ਬਾਈ ਖੜਾ ਕੇ ਰੋਕ ਲੈਂਦੇ ਆ, ਆਪਾਂ ਉਡਾਉਂਦੇ ਨਹੀਂ ਕੋਈ ਨਸਲ ਪੱਖੋਂ ਹੀ ਰੱਖੇ ਹੋਏ ਆ ਜ਼ਿਆਦਾਤਰ ਇਹ।
ਹਾਂ। ਹਾਂ। ਠੀਕ ਆ, ਮਾੜੇ ਜਿਹੇ ਪੱਲੇ ਪੁੱਲੇ ਖੋਲ ਠੀਕ ਆ, ਪੱਲੇ ਪੁੱਲੇ ਖੋਲ ਕੇ ਕਰਾਈ ਸ਼ੌਂਕ ਬਈ।
ਵਧਾਈ ਜਾਂਦੇ ਇਹਨਾਂ ਤੋਂ।
ਠੀਕ ਆ। ਜਿਵੇਂ ਵਿੱਚ ਰ- ਰੱਤੀ ਭਣਕ ਜੀ ਵੀ ਮਾਰਦੇ, ਜਿਵੇਂ ਅਗਲਾ ਆਂਦਾ ਪੁੰਨੂ ਵਾਲਿਆਂ 'ਚ ਤਿੰਨ ਰੰਗ ਆ।
ਜਿਵੇਂ ਲਾਲਾ ਕਾਲੇ ਆ ਵੀ ਕੱਢ ਦਿੰਦੇ ਆ ਰੱਤੀ
ਆ ਵੇਖੋ, ਜਿਵੇਂ ਆਹ ਫੰਗਾਂ ਦੇ ਦੇ ਖੋਲਿਓ ਵੀਰੇ।
ਹਾਂ।
ਜਿਵੇਂ ਆਹ ਵੇਖੋ, ਰੱਤੀ ਭਣਕ ਇੱਥੋਂ ਵੱਜਦੀ ਆ ਆਹ ਚੀਜ਼ ਤੋਂ ਹਨਾ।
ਆ ਕੰਨੀ ਵਾਲਾ ਵੇਲੋ ਰੱਤੀ ਮਾਰੀ ਜਾਂਦਾ, ਠੀਕ ਆ।
ਠੀਕ ਆ।
ਇਹ ਜੱਸੋਵਾਲ ਵਾਲਾ, ਪੁੰਨੂ ਵਾਲੇ ਲਾਲਾ।
ਠੀਕ ਆ।
ਉਹ ਬਲੱਡ ਲਾਈਨ ਆ ਬਾਈ ਆਪਣੇ ਕੋਲ।
ਠੀਕ ਆ। ਪੈਰਾਂ ਦਾ ਕਰਾਇਓ ਸ਼ੌਂਕ ਬਈ।
ਹਾਂ।
ਆਹ ਇੱਕ ਵੀ ਚੀਨੀ ਹੈ।
ਹੂੰ।
ਠੀਕ ਆ, ਬਹੁਤ ਚੰਗਾ ਜਾਨਵਰ ਆ ਬਈ।
ਇਹ ਧੀ ਵਿਖਾਉਣੇ ਆਪਾਂ ਤੁਹਾਨੂੰ ਬੈਠੀ ਆ, ਉਹ ਵੀ ਆਨ ਲੱਗ ਰੱਖੀ ਆਪਾਂ।
ਠੀਕ ਆ, ਠੀਕ ਆ ਬਈ।
ਹਾਂ, ਬਾਅਦ ਜੋੜਿਆਂ ਚ ਲਾ ਛੱਡਿਆ ਹੁਣ।
ਠੀਕ
ਤੈਨੂੰ ਰੰਗ ਰੁੰਗ ਲਾਇਆ ਸੀ ਕਬੂਤਰਾਂ ਦੇ।
ਠੀਕ ਆ।
ਠੀਕ।